ਇੱਕ ਦਿਨ ਦਾਣਾਪੁਰ ਹਿਮਾਚਲ ਵਿੱਚ ਇੱਕ ਮਸੰਦ ਸਿੱਖਾਂ ਪਾਸੋਂ ਦਸਵੰਦ ਇਕੱਠਾ ਕਰ ਰਿਹਾ ਸੀ ਉਸ ਪਿੰਡ ਵਿੱਚ ਇੱਕ ਬਹੁਤ ਗਰੀਬ ਬੁੱਢੀ ਜਮਨਾ ਮਾਈ ਰਹਿੰਦੀ ਸੀ ਉਹ ਥੋੜੇ ਜਿਹੇ ਦਾਲ ਚੌਲ ਗੁਰੂ ਦੇ ਲੰਗਰ ਲਈ ਮਸੰਦ ਦੀ ਦਸਵੰਦ ਵਾਲੀ ਥੈਲੀ ਵਿੱਚ ਪਾਉਣ ਲੱਗੀ ਮੁਠੀ ਭਰ ਦਾਲ ਚੌਲ ਦੇ ਕੇ ਮਸੰਦ ਨੇ ਸੋਚਿਆ ਕਿ ਇਸ ਮਾਈ ਦੀ ਭੇਟਾ ਨਾਲ ਲੰਗਰ ਦੀ ਸਮਗਰੀ ਵਿੱਚ ਕੋਈ ਵਾਧਾ ਨਹੀਂ ਹੋਣਾ ਉਸ ਨੇ ਜਮਨਾ ਮਾਈ ਨੂੰ ਰੋਕ ਦਿੱਤਾ ਤੇ ਛਿੜਕ ਕੇ ਭਜਾ ਦਿੱਤਾ ਇਹ ਲੋਭੀ ਮਸੰਦ ਉਹਨਾਂ ਵਿੱਚੋਂ ਇੱਕ ਸੀ ਜਿਹੜੇ ਸਿੱਖ ਸੰਗਤਾਂ ਦੀ ਪੇਟਾਵਾਂ ਦਾ ਬਹੁਤ ਹਿੱਸਾ ਆਪਣੇ ਘਰ ਹੀ ਰੱਖ ਲੈਂਦੇ ਸਨ ਤੇ ਥੋੜਾ ਗੁਰੂ ਦੀ ਸੇਵਾ ਵਿੱਚ ਭੇਟ ਕਰਦੇ ਸਨ ਜਮਨਾ ਮਾਈ ਦਾਲ ਚੌਲ ਵਾਪਸ ਘਰ ਲੈ ਗਈ ਉਸ ਨੂੰ ਯਕੀਨ ਸੀ ਕਿ ਗੁਰੂ ਮਨ ਦੀਆਂ ਭਾਵਨਾਵਾਂ ਜਾਣਨ ਵਾਲੇ ਹਨ ਉਹਨਾਂ ਨੂੰ ਦੁਨੀਆ ਦੇ ਪਦਾਰਥਾਂ ਦਾ ਲਾਲਚ ਨਹੀਂ ਉਸ ਨੇ ਮਨ ਵਿੱਚ ਧਾਰ ਲਿਆ ਕਿ ਗੁਰੂ ਜੀ ਉਸ ਪਾਸ ਇੱਕ ਦਿਨ ਆਉਣਗੇ ਤੇ ਖਾਣ ਲਈ ਖਿਚੜੀ ਮੰਗਣਗੇ ਮੈਂ ਆਪ ਉਹਨਾਂ ਨੂੰ ਆਪਣੀ ਹੱਥੀਂ ਖਿਚੜੀ ਤਿਆਰ ਕਰਕੇ ਖਵਾਵਾਂਗੀ ਉਸ ਦਿਨ ਤੋਂ ਪਿੱਛੋਂ ਥੋੜਾ ਬਹੁਤ ਜੋ ਕੁਝ ਉਸ ਪਾਸ ਬਚਦਾ ਉਹ ਮਸੰਦ ਨੂੰ ਦੇਣ ਦੀ ਥਾਂ ਆਪਣੇ ਘਰ ਵਿੱਚ ਹੀ ਜਮਾ ਕਰੀ ਜਾਂਦੀ 1673 ਈਸਵੀ ਵਿੱਚ ਸਹਿਬਜ਼ਾਦੇ ਨੇ ਪਟਨੀ ਤੋਂ ਆਨੰਦਪੁਰ ਨੂੰ ਜਾਂਦੇ ਹੋਏ ਦਾਣਾਪੁਰ ਡੇਰਾ ਕੀਤਾ ਮਾਈ ਨੂੰ ਜਦੋਂ ਸਹਿਬਜ਼ਾਦੇ ਦੇ ਆਉਣ ਦਾ ਪਤਾ ਚੱਲਿਆ ਤਾਂ ਉਸ ਨੂੰ ਦਰਸ਼ਨ ਕਰਨ ਦਾ ਚਾਅ ਚੜ ਗਿਆ ਉਸ ਨੇ ਬੜੇ ਪਿਆਰ ਪ੍ਰੇਮ ਤੇ ਸ਼ਰਦਾ ਨਾਲ ਖਿਚੜੀ ਤਿਆਰ ਕੀਤੀ ਤੇ ਗੁਰੂ ਜੀ ਨੂੰ ਆ ਕੇ ਦਰਸ਼ਨ ਦੇਣ ਲਈ ਅਰਦਾਸ ਕੀਤੀ ਮਨ ਦੀਆਂ ਭਾਵਨਾਵਾਂ ਜਾਣਨ ਵਾਲੇ ਮਾਈ ਪਾਸ ਹਾਜ਼ਰ ਹੋਈ ਤੇ ਕਹਿਣ ਲੱਗੀ ਦਾਦੀ ਮਾਂ ਲਿਆਓ ਜਿਹੜੀ ਖਿਚੜੀ ਤੁਸੀਂ ਮੇਰੇ ਲਈ ਤਿਆਰ ਰੱਖੀ ਹੈ ਮਾਈ ਸਾਹਿਬ ਜਾਦੇ ਦੇ ਦਰਸ਼ਨ ਕਰਕੇ ਨਿਹਾਲ ਹੋ ਗਈ ਉਸਨੇ ਜਿਹੜੀ ਖਿਚੜੀ ਤਿਆਰ ਕੀਤੀ ਸੀ ਸਾਹਿਬ ਜਾਦੇ ਅੱਗੇ ਲਿਆ ਰੱਖੀ ਸਿੱਖ ਸੰਗਤਾਂ ਜਿਹੜੀਆਂ ਉਹਨਾਂ ਦੇ ਨਾਲ ਸਨ ਉਹਨਾਂ ਨੂੰ ਵੀ ਖਿਚੜੀ ਦਾ ਲੰਗਰ ਵਰਤਾਇਆ ਗਿਆ ਮਾਈ ਨੇ ਦਿਲੇ ਲਗਾ ਕੇ ਗੁਰੂ ਜੀ ਦੇ دیدار ਕੀਤੇ ਪਰ ਜਦੋਂ ਬਾਲਾ ਪ੍ਰੀਤਮ ਜਾਣ ਲਈ ਉੱਠ ਖੜੇ ਹੋਏ ਤਾਂ ਮਾਈ ਨਿਰਾਸ਼ ਹੋ ਗਈ ਉਸ ਨੇ ਸੈਬ ਜਾਦੇ ਨੂੰ ਸਦਾ ਉਸ ਪਾਸ ਰਹਿਣ ਦੀ ਬੇਨਤੀ ਕੀਤੀ ਉਹਨਾਂ ਨੇ ਉੱਤਰ ਦਿੱਤਾ ਦਾਦੀ ਮਾਂ ਮੈਂ ਆਪਦੇ ਪਾਸ ਸਦਾ ਹੀ ਹੋਵਾਂਗਾ ਤੁਸੀਂ ਮੇਰੇ ਦਰਸ਼ਨ ਦੀਦਾਰੇ ਕਰਨੀ ਹੋਣ ਤਾਂ ਹਾਂਡੀ ਵਿੱਚ ਖਿਚੜੀ ਤਿਆਰ ਕਰਕੇ ਲੋੜਵੰਦ ਗਰੀਬਾਂ ਨੂੰ ਖਵਾਉਣਾ ਮੈਂ ਆਪ ਨੂੰ ਪਰਤੱਖ ਨਜ਼ਰ ਆ ਜਾਵਾਂਗਾ ਜਮਨਾ ਮਾਈ ਦੇ ਦਿਨ ਵਿੱਚ ਜਦੋਂ ਵੀ ਗੋਬਿੰਦ ਰਾਏ ਦੇ ਦਰਸ਼ਨ ਕਰਨ ਦੀ ਉਮੰਗ ਪੈਦਾ ਹੁੰਦੀ ਉਹ ਖਿਚੜੀ ਤਿਆਰ ਕਰਕੇ ਗਰੀਬਾਂ ਨੂੰ ਖਵਾਉਂਦੀ ਉਸ ਨੂੰ ਪਰਤੱਖ ਉਹਨਾਂ ਦੇ ਦਰਸ਼ਨ ਹੋ ਜਾਂਦੇ ਇਸ ਤਰ੍ਹਾਂ ਮਾਈ ਆਪਣੇ ਆਖਰੀ ਸਵਾਸਾਂ ਤੱਕ ਗੋਬਿੰਦ ਰਾਏ ਦੇ ਦਰਸ਼ਨ ਕਾ ਕੇ ਨਿਹਾਲ ਹੁੰਦੀ ਰਹੀ ਉਹ ਹਾਂਡੀ ਜਿਸ ਵਿੱਚ ਮਾਈ ਮੇ ਸਹਿਬ ਜੱਦ ਲਈ ਖਿਚੜੀ ਤਿਆਰ ਕੀਤੀ ਸੀ ਹੁਣ ਗੁਰਦੁਆਰਾ ਹਾਂਡੀ ਸਹਿ ਵਿੱਚ ਸੰਭਾਲ ਕੇ ਰੱਖੀ ਹੋਈ ਹੈ